ਅੱਜ ਸਾਡਾ ਲਾਸਟ ਦਿਨ ਸੀਗਾ ਕੰਪੇਨ ਦਾ ਅੱਜ ਤਰਨ ਤਾਰਨ ਦੇ ਵਿੱਚ ਜੀ, ਵਾਰਡ ਨੰਬਰ 3 ਦੇ ਵਿੱਚ। ਤੇ ਵਾਰਡ ਵਾਸੀਆਂ ਦੇ ਨਾਲ ਅਸੀਂ ਜੋ ਉਹਨਾਂ ਨਾਲ ਵਾਅਦੇ ਕੀਤੇ ਨੇ, ਉਹ ਉਹਦੇ ਵਿੱਚ ਜਿਸ ਤਰ੍ਹਾਂ ਕਿ ਲਾਈਟਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ ਜਾਂ ਕੋਈ ਗਲੀਆਂ ਨਾਲੀਆਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ ਜਾਂ ਫਿਰ ਨਿੱਜੀ ਉਹਨਾਂ ਦੇ ਜਿਹੜੇ ਡਾਕੂਮੈਂਟਸ ਜਿਹੜੇ ਉਹ ਬਣਨ ਲਈ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ ਦਾ ਪੂਰਾ ਵਾਅਦਾ ਕੀਤਾ ਹੈ ਕਿ ਤੁਹਾਨੂੰ ਦਿਨ ਰਾਤ ਜਦੋਂ ਵੀ ਲੋੜ ਆ ਤੇ ਤੁਹਾਡਾ ਭਰਾ ਜਿਹੜਾ ਉਹ ਅਵੇਲੇਬਲ ਰਹੂਗਾ ਜੀ। ਵੋਟਰਾਂ ਵੱਲੋਂ ਬਹੁਤ ਵਧੀਆ ਪਿਆਰ ਸਤਿਕਾਰ ਮਿਲ ਰਿਹਾ ਹੈ ਜੀ, ਸਾਰੇ ਬਹੁਤ ਸਤਿਕਾਰ ਕਰਦੇ ਨੇ ਤੇ ਸਾਰਿਆਂ ਨੇ ਵਧੀਆ ਹੁੰਗਾਰਾ ਦਿੱਤਾ ਹੈ ਕਿ ਅਸੀਂ ਆਪਣੀ ਵੋਟ ਦਾ ਜਿਹੜਾ ਉਹ ਸਹੀ ਇਸਤੇਮਾਲ ਕਰਕੇ ਤੁਹਾਨੂੰ ਜ਼ਰੂਰ ਕਾਮਯਾਬ ਕੀਤਾ ਜਾਊਗਾ ਜੀ। ਹਾਂਜੀ, ਮੇਰੀ ਤਰਨ ਤਾਰਨ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਤੇ ਹਲਕੇ ਦੇ ਵਿੱਚ ਪਿੰਡਾਂ ਵਿੱਚ ਰਹਿੰਦੇ ਵੀ ਵਾਸੀਆਂ ਨੂੰ ਜਿਹੜੇ ਨੇ ਉਹਨਾਂ ਨੂੰ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਜਿੰਨੇ ਵੀ 3 ਨੰਬਰ ਵਾਰਡ ਦੇ ਵਿੱਚ, ਜਿੱਥੇ ਕਿ ਮਹਿੰਦਰਾ ਐਵੀਨਿਊ ਆ ਜਾਂਦਾ ਹੈ ਤੇ ਫਿਰ ਬਾਠ ਐਵੀਨਿਊ ਆ ਜਾਂਦਾ ਹੈ, ਮਹਿੰਦਰਾ ਐਨਕਲੇਵ ਆ ਜਾਂਦਾ ਹੈ ਜੀ, ਇਕਬਾਲ ਐਵੀਨਿਊ, ਪ੍ਰਤਾਪ ਐਵੀਨਿਊ, ਗੋਲਡਨ ਐਵੀਨਿਊ ਆ ਜਾਂਦੀ ਆ, ਨਾਲ ਲੱਗਦਾ ਉਹ ਆਪਣਾ ਦੀਪ ਐਵੀਨਿਊ ਆਉਂਦਾ ਹੈ ਜੀ, ਫਤਿਹ ਚੱਕ ਦਾ ਰੋਡ ਆਉਂਦਾ ਆ। ਜਿੱਥੇ ਜਿੱਥੇ ਵੀ ਤੁਹਾਡੇ ਕੋਈ ਰਿਸ਼ਤੇਦਾਰ ਜਾਂ ਸਾਕ ਸੰਬੰਧੀ ਸੱਜਣ ਮਿੱਤਰ ਹੈਗੇ ਨੇ, ਸਾਰਿਆਂ ਨੂੰ ਫੋਨ ਲਾ ਕੇ ਇਸ ਚੀਜ਼ ਦੀ ਜ਼ਰੂਰ ਕਹਿ ਦਿੱਤਾ ਜਾਵੇ ਕਿ ਜਿਹੜੀ ਵੋਟ ਆ ਉਹ ਮਾਈਕ ਦੇ ਚੋਣ ਨਿਸ਼ਾਨ ਤੇ ਹੀ ਪਾਈ ਜਾਵੇ ਜੀ। ਵੋਟਰ ਜਦੋਂ ਕੋਈ ਵੀ ਚੋਣ ਮੈਦਾਨ ਦੇ ਵਿੱਚ ਉਤਰੀਦਾ ਜੀ, ਉਦੋਂ ਇਹ ਚੀਜ਼ ਸੋਚ ਕੇ ਉਤਰੀਦਾ ਕਿ ਮੁਕਾਬਲਾ ਸਾਰਿਆਂ ਨੇ ਕਰਾਂਗੇ ਤੇ ਜੋ ਲੋਕਾਂ ਦਾ ਫਤਵਾ ਆ ਉਹ ਸਿਰ ਮੱਥੇ ਆ ਜੀ। ਜੇ ਸਾਨੂੰ ਸੰਗਤ ਪਿਆਰ ਕਰਦੀ ਹੈ ਤੇ ਫਿਰ ਉਹ ਸਾਡੇ ਨਾਲ ਜ਼ਰੂਰ ਖੜੂਗੀ।
ਆਮ ਆਦਮੀ ਪਾਰਟੀ ਵੱਲੋਂ ਕਿਹਨਾਂ ਨੂੰ ਟਿਕਟ ਮਿਲੀ ਹੈ?
ਆਮ ਆਦਮੀ ਪਾਰਟੀ ਵੱਲੋਂ ਜੀ ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਨੇ, ਉਹਨਾਂ ਦੀ ਵਾਈਫ ਨੂੰ ਨਵਜੋਤ ਕੌਰ ਹੁੰਦਲ ਜੀ ਨੂੰ ਟਿਕਟ ਦਿੱਤੀ ਗਈ ਹੈ ਜੀ।
ਤੁਹਾਡੇ ਵੱਲੋਂ ਕਿਹੜੇ ਉਮੀਦਵਾਰ ਨੇ?
ਸਾਡੇ ਵੱਲੋਂ ਤੇ ਜੀ ਜੋ ਮੇਰੇ ਵਾਈਫ ਖੜੇ ਨੇ ਇੱਥੋਂ ਮੈਡਮ ਜਤਿੰਦਰ ਕੌਰ ਚਾਹਲ ਜੀ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ। ਸਾਡਾ ਚੋਣ ਨਿਸ਼ਾਨ ਜਿਹੜਾ ਉਹ ਮਾਈਕ ਆ ਜੀ।